ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਨੂੰ ਲੈ ਕੇ ਆਈ ਵੱਡੀ ਖਬਰ। ਅਕਾਲੀ ਦਲ ਦੇ ਅੱਗੇ BJP ਨੇ ਰੱਖੀਆਂ ਕੁਝ ਵੱਡੀਆਂ ਸ਼ਰਤਾਂ। ਜੋ ਅਕਾਲੀ ਦਲ ਇਹ ਸ਼ਰਤਾਂ ਮੰਨੇਗਾ ਤੇ BJP ਗੱਠਜੋੜ ਕਰਨ ਵਾਸਤੇ ਅਕਾਲੀ ਦਲ ਨਾਲ ਤਿਆਰ ਹੋਵੇਗੀ। ਇਹ ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ ਜੋ BJP ਨੇ ਅਕਾਲੀ ਦਲ ਦੇ ਪ੍ਰਧਾਨ ਦੇ ਅੱਗੇ ਰੱਖੀਆਂ ਨੇ? ਅਕਾਲੀ ਦਲ ਪ੍ਰਧਾਨ ਜੇਕਰ BJP ਦੀਆਂ ਸ਼ਰਤਾਂ ਨਹੀਂ ਮੰਨਦਾ ਤਾਂ ਫਿਰ ਇਹ ਗੱਠਜੋੜ ਨਹੀਂ ਹੋਵੇਗਾ। ਜੋ Akali+ਭਾਜਪਾ ਗਠਜੋੜ ਨੂੰ ਲੈ ਕੇ ਹੁਣ BJP ਹਾਵੀ ਹੋ ਗਈ ਹੈ ਅਕਾਲੀ ਦਲ ਦੇ ਉੱਪਰ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਰਾਜਨੀਤੀ ਦੀਆਂ ਹਰ ਰੋਜ਼ ਨਵੀਆਂ ਖਬਰਾਂ ਦੇ ਬਾਰੇ ਸਮੇਂ ਸਿਰ ਜਾਣਕਾਰੀ ਮਿਲਦੀ ਰਹੇ। ਸੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਦੀਆਂ ਚਰਚਾਵਾਂ ਮੀਡੀਆ ਦੇ ਵਿੱਚ ਬੜੀ ਤੇਜ਼ੀ ਨਾਲ ਚੱਲ ਰਹੀਆਂ ਨੇ। BJP ਦੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਵੀ ਜੋ ਅਕਾਲੀ ਦਲ ਨਾਲ ਗੱਠਜੋੜ ਕਰਨ ਦੀ ਹਾਈ ਕਮਾਨ ਨੂੰ ਸਲਾਹ ਦਿੱਤੀ ਹੈ ਔਰ ਕੈਪਟਨ ਅਮਰਿੰਦਰ ਸਿੰਘ ਨੇ ਵੀ ਹਾਈ ਕਮਾਨ ਨੂੰ ਇਹੀ ਸਲਾਹ ਦਿੱਤੀ ਕਿ ਅਕਾਲੀ ਦਲ ਨਾਲ ਗੱਠਜੋੜ ਕੀਤਾ ਜਾਵੇ। ਅਕਾਲੀ ਦਲ ਨਾਲ ਗੱਠਜੋੜ ਕਿਹੜੀਆਂ ਸ਼ਰਤਾਂ ਤੇ ਹੋਵੇਗਾ? ਹੁਣ BJP ਨੇ ਆਪਣੀਆਂ ਉਹ ਸ਼ਰਤਾਂ ਲਿਖ ਕੇ ਪਿਛਲੇ ਦਿਨੀ ਜੋ ਦਿੱਲੀ ਦੇ ਕੈਬਨਿਟ ਮੰਤਰੀ ਤੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਰਹੇ ਮਨਜਿੰਦਰ ਸਿੰਘ ਸਿਰਸਾ ਦੇ ਹੱਥ ਭੇਜੀਆਂ ਨੇ। ਮਨਜਿੰਦਰ ਸਿੰਘ ਸਿਰਸਾ ਨੇ ਪੰਜਾਬ ਦੇ ਵਿੱਚ Akali+ਭਾਜਪਾ ਗਠਜੋੜ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗ ਕੀਤੀ, ਜੋ ਉਹਨਾਂ ਦੇ ਨਾਲ ਹੀ BJP ਦੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਵੀ ਸੀ ਔਰ ਸੁਖਬੀਰ ਸਿੰਘ ਬਾਦਲ ਉਸ ਦਿਨ ਤੋਂ ਚਿੰਤਾ ਦੇ ਵਿੱਚ ਨੇ ਜੋ BJP ਦੇ ਵੱਲੋਂ ਇਹ ਸ਼ਰਤਾਂ ਦਿੱਤੀਆਂ ਗਈਆਂ ਨੇ। ਸਭ ਤੋਂ ਪਹਿਲਾਂ BJP ਨੇ ਸੀਟਾਂ ਦੀ ਵੰਡ ਨੂੰ ਲੈ ਕੇ ਅਕਾਲੀ ਦਲ ਨਾਲ ਗੱਲ ਕੀਤੀ ਕਿ ਅਕਾਲੀ ਦਲ ਕਿੰਨੀਆਂ ਸੀਟਾਂ ਤੇ ਚੋਣ ਲੜੇਗਾ ਤੇ BJP ਕਿੰਨੀਆਂ ਸੀਟਾਂ ਦੇ ਉੱਪਰ ਚੋਣ ਲੜੇਗੀ। ਜੋ BJP ਦੇ ਵੱਲੋਂ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਸੱਤਰ ਵਿਧਾਨ ਸਭਾ ਸੀਟਾਂ ਦੇ ਉੱਪਰ ਆਪਣਾ ਦਾਅਵਾ ਠੋਕ ਦਿੱਤਾ ਹੈ। ਜੇਕਰ ਅਕਾਲੀ ਦਲ ਸੱਤਰ ਵਿਧਾਨ ਸਭਾ ਸੀਟਾਂ ਦਿੰਦਾ ਹੈ BJP ਨੂੰ ਤਾਂ ਫਿਰ ਇਹ ਗੱਠਜੋੜ ਹੋਵੇਗਾ ਤੇ ਸੱਤਰ ਸੀਟਾਂ ਤੋਂ ਘੱਟ BJP ਸੀਟਾਂ ਨਹੀਂ ਲਵੇਗੀ। ਸੋ ਅਕਾਲੀ ਦਲ ਲਈ ਬਹੁਤ ਵੱਡੀ ਮੁਸੀਬਤ ਖੜ੍ਹੀ ਹੋ ਗਈ ਹੈ। ਜੋ ਸੁਖਬੀਰ ਸਿੰਘ ਬਾਦਲ BJP ਨਾਲ ਗੱਠਜੋੜ ਪਹਿਲਾਂ ਵਾਲੇ ਹਿਸਾਬ ਤੇ ਕਰਨਾ ਚਾਹੁੰਦੇ ਨੇ, ਜਿਵੇਂ BJP ਨੂੰ ਪਹਿਲਾਂ ਤੇਈ ਪੱਚੀ ਸੀਟਾਂ ਦਿੱਤੀਆਂ ਜਾਂਦੀਆਂ ਸੀ, ਉਸੇ ਤਰ੍ਹਾਂ ਹੀ BJP ਨੂੰ ਉਹੀ ਸੀਟਾਂ ਅਕਾਲੀ ਦਲ ਦੇਣਾ ਚਾਹੁੰਦਾ ਹੈ, ਪਰ BJP ਹਾਵੀ ਹੋ ਚੁੱਕੀ ਹੈ। BJP ਨੇ ਪੂਰੇ ਪੰਜਾਬ ਵਿੱਚ ਆਪਣਾ ਪ੍ਰਭਾਵ ਵਧਾਇਆ ਹੈ ਤੇ BJP ਹੁਣ ਅਕਾਲੀ ਦਲ ਨੂੰ ਘੱਟ ਸੀਟਾਂ ਦੇਣਾ ਚਾਹੁੰਦੀ ਹੈ। ਜੇਕਰ BJP ਨੂੰ ਸੱਤਰ ਸੀਟਾਂ ਮਿਲਦੀਆਂ ਨੇ ਤੇ ਪੰਜਾਬ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਦੂਸਰੇ ਨੰਬਰ ਤੇ ਡਿਪਟੀ ਸੀਐਮ ਦੇ ਉੱਪਰ ਹੀ ਰਹਿਣਾ ਪਵੇਗਾ। ਇਹ ਵੀ BJP ਨੇ ਕਿਹਾ ਕਿ ਜੋ ਸੀਟਾਂ ਵੱਧ ਜਿੱਤੇਗਾ ਜਿਹੜੀ ਪਾਰਟੀ, ਉਹਦਾ ਸੀਐਮ ਹੋਵੇਗਾ ਤੇ ਦੂਸਰੀ ਪਾਰਟੀ ਦਾ ਡਿਪਟੀ ਸੀਐਮ ਹੋਵੇਗਾ। ਹੁਣ BJP ਨੇ ਤੀਸਰੀ ਸ਼ਰਤ ਇਹ ਰੱਖੀ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਨੂੰ ਵੀ ਨਾਲ ਜੋੜਿਆ ਜਾਵੇ। ਪੁਨਰ ਸੁਰਜੀਤ ਅਕਾਲੀ ਦਲ ਤੇ ਅਕਾਲੀ ਦਲ ਬਾਦਲ ਦੋਨਾਂ ਦੇ ਕੋਲ ਬਾਕੀ ਸੀਟਾਂ ਹੋਣਗੀਆਂ, ਜਿਸ ਵਿੱਚੋਂ ਪੁਨਰ ਸੁਰਜੀਤ ਅਕਾਲੀ ਦਲ ਵੀ ਘੱਟੋ ਘੱਟ ਵੀਹ ਸੀਟਾਂ ਦੇ ਉੱਪਰ ਆਪਣੀ ਦਾਅਵੇਦਾਰੀ ਰੱਖੇਗਾ ਤੇ ਫਿਰ ਸੁਖਬੀਰ ਸਿੰਘ ਬਾਦਲ ਦੇ ਕੋਲ ਬਾਕੀ ਸਤਾਈ ਸੀਟਾਂ ਬਚਣਗੀਆਂ ਤੇ ਸਤਾਈ ਸੀਟਾਂ ਜੇਕਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀਆਂ ਜਿੱਤਦਾ ਹੈ ਤਾਂ ਫਿਰ ਡਿਪਟੀ ਸੀਐਮ ਹੀ ਬਣ ਸਕਦਾ ਹੈ, ਸੀਐਮ BJP ਦਾ ਬਣੇਗਾ, ਜੋ ਕਿ ਪੁਨਰ ਸੁਰਜੀਤ ਅਕਾਲੀ ਦਲ ਤੇ BJP ਦੇ ਵੱਲੋਂ ਇਹ ਬਹੁਤ ਵੱਡਾ ਪੱਤਾ ਖੇਡਿਆ ਜਾ ਰਿਹਾ ਹੈ। ਪੁਨਰ ਸੁਰਜੀਤ ਦੇ ਸੀਨੀਅਰ ਲੀਡਰ BJP ਦੇ ਨਾਲ ਇਹ ਗੱਲਬਾਤ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨਾਲ ਗੱਠਜੋੜ ਕਰਨ ਵਾਸਤੇ ਜਿਹੜੇ ਕਿ BJP ਦੇ ਆਗੂ ਆਏ ਨੇ। ਹੁਣ ਸੁਖਬੀਰ ਸਿੰਘ ਬਾਦਲ ਦੀਆਂ ਚਿੰਤਾ ਵਧੀਆਂ ਨੇ। ਸੁਖਬੀਰ ਸਿੰਘ ਬਾਦਲ ਨੇ ਗੱਠਜੋੜ ਤੋਂ ਪਹਿਲਾਂ ਆਪਣੀਆਂ ਰੈਲੀਆਂ ਸ਼ੁਰੂ ਕਰ ਦਿੱਤੀਆਂ ਨੇ, ਜੋ ਮਿਸ਼ਨ ਦੋ ਹਜ਼ਾਰ ਸਤਾਈ ਲੈ ਕੇ ਵਿਸਾਖੀ ਤੱਕ ਚਾਲੀ ਰੈਲੀਆਂ ਕਰਨ ਵਾਸਤੇ BJP ਤੋਂ ਅਲੱਗ ਹੋ ਕੇ ਅਕਾਲੀ ਦਲ ਦੇ ਪ੍ਰਧਾਨ ਨੇ ਇਹ ਐਲਾਨ ਕੀਤਾ ਔਰ ਸਮਾਂ ਤੇ ਸੀਮਾ ਸਾਰਣੀ ਜਾਰੀ ਕਰ ਦਿੱਤੀ ਹੈ, ਜੋ ਤਿੰਨ ਤਿੰਨ ਹਲਕਿਆਂ ਦੇ ਇਕੱਠ ਕਰਕੇ ਤੇ ਇਹ ਰੈਲੀਆਂ ਕੀਤੀਆਂ ਜਾਣਗੀਆਂ। ਜੋ ਪਹਿਲੀ ਰੈਲੀ ਸਤਾਰਾਂ ਫਰਵਰੀ ਤੋਂ ਕਾਦੀਆਂ, ਜੋ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਹਲਕੇ ਤੋਂ ਸ਼ੁਰੂ ਕੀਤੀ ਜਾਵੇਗੀ। ਸੋ ਇਸ ਨਾਲ ਸ਼੍ਰੋਮਣੀ ਅਕਾਲੀ ਦਲ ਹੁਣ ਆਪਣੇ ਦਮ ਦੇ ਉੱਪਰ ਵਿਧਾਨ ਸਭਾ ਚੋਣਾਂ ਲੜਨਾ ਚਾਹੁੰਦਾ ਹੈ, ਪਰ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਤੋਂ ਵੀ ਡਰ ਰਿਹਾ ਕਿ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਅਕਾਲੀ ਦਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਹੈ, ਜੇਕਰ BJP ਦੇ ਨਾਲ ਗੱਠਜੋੜ ਨਹੀਂ ਹੁੰਦਾ ਤਾਂ ਕਿਤੇ ਫਿਰ ਨਾ ਅਕਾਲੀ ਦਲ ਨੂੰ ਬਹੁਤ ਵੱਡਾ ਨੁਕਸਾਨ ਹੋਵੇ। ਸੋ ਸੁਖਬੀਰ ਸਿੰਘ ਬਾਦਲ ਹੁਣ ਦੁਚਿੱਤੀ 'ਚ ਫਸਿਆ ਹੋਇਆ ਹੈ ਕਿ ਅਕਾਲੀ ਦਲ ਕਿਸ ਬੇਸ ਤੇ ਗੱਠਜੋੜ ਕਰੇ। ਜੇਕਰ BJP ਨੂੰ ਸੱਤਰ ਸੀਟਾਂ ਦਿੱਤੀਆਂ ਜਾਂਦੀਆਂ ਨੇ ਤਾਂ ਫਿਰ ਅਕਾਲੀ ਦਲ ਕੋਲ ਬਹੁਤ ਘੱਟ ਸੀਟਾਂ ਰਹਿਣਗੀਆਂ ਤੇ ਅਕਾਲੀ ਦਲ ਫਿਰ ਸੀਐਮ ਦਾ ਚਿਹਰਾ ਨਹੀਂ ਹੋ ਸਕਦਾ। ਜੋ ਅਕਾਲੀ ਭਾਜਪਾ ਦੇ ਵਿੱਚ ਇਹ ਬਹੁਤ ਹੀ ਵੱਡਾ ਕਲੇਸ਼ ਹੈ ਗੱਠਜੋੜ ਤੋਂ ਪਹਿਲਾਂ। ਹੁਣ ਅਕਾਲੀ ਦਲ ਦੇ ਵੱਲੋਂ BJP ਦੀਆਂ ਸ਼ਰਤਾਂ ਮੰਨਣ ਤੋਂ ਪਹਿਲਾਂ ਆਪਣੀ ਕੋਰ ਕਮੇਟੀ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਜੋ ਸੱਤਰ ਸੀਟਾਂ ਤੋਂ ਕਿੰਨੀਆਂ ਸੀਟਾਂ BJP ਨੂੰ ਦਿੱਤੀਆਂ ਜਾਣ, ਜੋ BJP ਨੇ ਸੱਤਰ ਸੀਟਾਂ ਦੇ ਉੱਪਰ ਦਾਅਵਾ ਕੀਤਾ ਹੈ, ਪਰ ਦੂਸਰੇ ਪਾਸੇ ਅਕਾਲੀ ਦਲ ਉਹਨਾਂ ਨੂੰ ਘੱਟ ਸੀਟਾਂ ਦੇਣਾ ਚਾਹੁੰਦਾ ਹੈ। ਸੋ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ ਤੇ ਦਲਜੀਤ ਸਿੰਘ ਚੀਮਾ, ਇਹ ਤਿੰਨੇ ਹੀ ਅਕਾਲੀ ਦਲ ਦੇ ਵੱਡੇ ਆਗੂ ਨੇ ਤੇ BJP ਦੇ ਵਿੱਚ ਬਹੁਤ ਸਾਰੇ ਇਹਨਾਂ ਦੇ ਹੀ ਸਾਥੀ ਜਿਹੜੇ ਰਲੇ ਹੋਏ ਨੇ, ਜੋ ਪੁਨਰ ਸੁਰਜੀਤ ਦੇ ਵੀ ਉਹ ਵੀ ਲੀਡਰ ਜਿਹੜੇ BJP ਨਾਲ ਮਿਲੇ ਹੋਏ ਨੇ, ਜਿਸ ਕਾਰਨ BJP ਹਾਵੀ ਹੈ ਅਕਾਲੀ ਦਲ ਦੇ ਉੱਪਰ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ BJP Akali Dal ਗੱਠਜੋੜ ਨੂੰ ਲੈ ਕੇ ਇਹ ਹਰ ਰੋਜ਼ ਚਰਚਾ ਹੋ ਰਹੀ ਹੈ, ਹਰ ਰੋਜ਼ ਮੰਥਨ ਹੋ ਰਿਹਾ ਹੈ। BJP ਦੇ ਵੱਲੋਂ ਜਿਹੜੇ ਸੂਬਾ ਪ੍ਰਧਾਨ ਸੁਨੀਲ ਕੁਮਾਰ ਜਾਖੜ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਰਵਨੀਤ ਬਿੱਟੂ, ਹੋਰ ਜਿਹੜੇ ਲੀਡਰ ਨੇ ਉਹ BJP 'ਚ ਆਪਣਾ ਦਬਾਅ ਜਿਹੜਾ ਅਕਾਲੀ ਦਲ ਦੇ ਉੱਪਰ ਬਣਾ ਰਹੇ ਨੇ ਰਵਨੀਤ ਬਿੱਟੂ ਅਕਾਲੀ ਦਲ ਨਾਲ ਗੱਠਜੋੜ ਕਰਨ ਤੋਂ ਇਨਕਾਰ ਕਰ ਰਹੇ ਨੇ। ਇਹ ਮੀਡੀਆ ਦੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਅਜਿਹਾ ਕਿਹਾ ਜਾ ਰਿਹਾ, ਪਰ ਅੰਦਰ ਖਾਤੇ BJP ਨੂੰ ਵੀ ਪਤਾ ਜੇ ਅਕਾਲੀ ਦਲ ਨਾਲ ਗੱਠਜੋੜ ਨਹੀਂ ਕੀਤਾ ਜਾਂਦਾ ਤਾਂ BJP ਦੇ ਆਪਣੇ ਪੈਰ ਨਹੀਂ ਲੱਗਣਗੇ। ਜੇ ਸੱਤਾ ਵਿੱਚ ਆਉਣਾ ਹੈ ਤਾਂ BJP ਨੂੰ ਗੱਠਜੋੜ ਵੀ ਕਰਨਾ ਪਵੇਗਾ। ਪਰ BJP ਹੁਣ ਸੁਖਬੀਰ ਸਿੰਘ ਬਾਦਲ ਨੂੰ ਝੁਕਾਉਣਾ ਚਾਹੁੰਦੀ ਏ, ਸੁਖਬੀਰ ਸਿੰਘ ਬਾਦਲ ਨੂੰ ਡਿਪਟੀ ਸੀਐਮ ਦੇ ਅਹੁਦੇ ਤੇ ਰੱਖਣਾ ਚਾਹੁੰਦੀ ਏ, ਜੋ BJP ਦੇ ਵੱਲੋਂ ਆਪਣੀਆਂ ਸ਼ਰਤਾਂ ਅਕਾਲੀ ਦਲ ਦੇ ਅੱਗੇ ਰੱਖੀਆਂ ਨੇ।